ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 5, ਗਦਰ ਪਾਰਟੀ ਅਤੇ ਕਾਮਾਗਾਟਾ ਮਾਰੂ। 20ਵੀਂ ਸਦੀ ਦੇ ਸ਼ੁਰੂ ਵਿੱਚ ਦੋ ਖਾਸ ਘਟਨਾਵਾਂ, 1913 ਵਿੱਚ ਸਾਨ ਫਰਾਂਸਿਸਕੋ ਵਿੱਚ ਗਦਰ ਯਾਨੀ ਬਗਾਵਤ ਪਾਰਟੀ ਦੀ ਸਥਾਪਨਾ ਤੇ 1914 ਦੀ ਕਾਮਾਗਾਟਾ ਮਾਰੂ ਦੀ ਘਟਨਾ ਦਾ ਇਹਨਾਂ ਦੁਆਰਾ ਭਾਰਤ ਦੀ ਆਜ਼ਾਦੀ ਦੀ ਲਹਿਰ ਵਿੱਚ ਤੇ ਕੈਨੇਡਾ ਵਸਦੇ ਸਮਕਾਲੀ ਪੰਜਾਬੀ ਸਿੱਖ ਆਬਾਦਕਾਰਾਂ ਨੂੰ ਦਰਪੇਸ਼ ਕੁਝ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਇਹਨਾਂ ਘਟਨਾਵਾਂ ਦੀ ਖਾਸ ਭੂਮਿਕਾ ਹੋਣ ਕਰਕੇ ਇੱਥੇ ਵਿਸ਼ੇਸ਼ ਜ਼ਿਕਰ ਕਰਨ ਦੀ ਲੋੜ ਹੈ। ਗਦਰ ਪਾਰਟੀ, ਜਿਸ ਨੂੰ ਸ਼ੁਰੂਆਤ ਵਿੱਚ ਪੈਸੀਫਿਕ ਕੋਸਟ ਹਿੰਦੁਸਤਾਨ ਐਸੋਸੀਏਸ਼ਨ ਕਿਹਾ ਜਾਂਦਾ ਸੀ, ਦਾ ਗਠਨ 1913 ਵਿੱਚ ਅਮਰੀਕਾ ਵਿੱਚ ਯੁਗਾਂਤਰ ਆਸ਼ਰਮ ਸਾਨ ਫਰਾਂਸਿਸਕੋ ਵਿਖੇ ਕੀਤਾ ਗਿਆ ਸੀ, ਜਿਸ ਦੇ ਪ੍ਰਧਾਨ ਸੋਹਣ ਸਿੰਘ ਭਕਨਾ ਸਨ। ਪਾਰਟੀ ਦੇ ਜ਼ਿਆਦਾਤਰ ਮੈਂਬਰ ਸਿੱਖ ਸਨ, ਜਿਨ੍ਹਾਂ ਵਿੱਚੋਂ ਕੁਝ ਵੈਂਕੂਵਰ ਦੇ ਸਨ। ਇਸ ਦੇ ਕੁਝ ਮੈਂਬਰ ਬਰਕਲੇ ਵਿਖੇ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਸਨ, ਜਿਨ੍ਹਾਂ ਵਿੱਚ ਹਰਦਿਆਲ, ਤਾਰਕਨਾਥ ਦਾਸ, ਮੌਲਵੀ ਬਰਕਤੁੱਲਾ, ਹਰਨਾਮ ਦਾਸ ਟੁੰਡੀਲਾਟ ਅਤੇ ਵੀਜੀ ਪਿੰਗਲੇ ਸ਼ਾਮਲ ਸਨ। ਪਾਰਟੀ ਨੂੰ ਤੇਜ਼ੀ ਨਾਲ ਭਾਰਤੀ ਪ੍ਰਵਾਸੀਆਂ, ਖਾਸ ਕਰਕੇ ਅਮਰੀਕਾ, ਕੈਨੇਡਾ, ਪੂਰਬੀ ਅਫਰੀਕਾ ਤੇ ਏਸ਼ੀਆ ਵਿੱਚ ਸਮਰਥਨ ਮਿਲਿਆ। ਇਹ ਲਹਿਰ ਇੱਕ ਹਫ਼ਤਾਵਾਰ ਰਸਾਲੇ ਗਦਰ ਦੁਆਲੇ ਖੜ੍ਹੀ ਕੀਤੀ ਗਈ ਸੀ, ਜਿਸ ਦਾ ਸੰਪਾਦਨ ਪਹਿਲਾਂ ਲਾਲਾ ਹਰਦਿਆਲ ਅਤੇ ਫਿਰ 17 ਵਰ੍ਹਿਆਂ ਦੇ ਕਰਤਾਰ ਸਿੰਘ ਸਰਾਭਾ ਦੁਆਰਾ ਕੀਤਾ ਗਿਆ। ਇਸ ਦਾ ਪਹਿਲਾ ਅੰਕ 1 ਨਵੰਬਰ 1913 ਨੂੰ ਉਰਦੂ ਵਿੱਚ ਛਪਿਆ। ਉਸ ਸਾਲ 9 ਦਸੰਬਰ ਤੋਂ ਇਸ ਨੂੰ ਪੰਜਾਬੀ ਵਿੱਚ ਵੀ ਸ਼ੁਰੂ ਕੀਤਾ ਗਿਆ। 11 ਅਗਸਤ 1914 ਦੇ ਗਦਰ ਦੇ ਮੁੱਖ ਪੰਨੇ ਤੇ ਸਾਥੀ ਗਦਰੀਆਂ ਲਈ ਇਹ ਬੇਧੜਕ ਅਪੀਲ ਛਾਪੀ ਗਈ: ਜ਼ਰੂਰਤ ਹੈ ਨਿਡਰ ਦਲੇਰ ਸਿਪਾਹੀਆਂ ਦੀ, ਜੋ ਭਾਰਤ ਵਿੱਚ ਬਗਾਵਤ ਫੈਲਾ ਸਕਣ। ਤਨਖਾਹ ਮੌਤ, ਇਨਾਮ ਸ਼ਹਾਦਤ ਅਤੇ ਆਜ਼ਾਦੀ। ਸਥਾਨ ਜੰਗ ਦਾ ਮੈਦਾਨ, ਭਾਰਤ। ਪਾਰਟੀ ਦੀ ਵਿਚਾਰਧਾਰਾ ਧਰਮ ਨਿਰਪੱਖ ਸੀ। ਸੋਹਣ ਸਿੰਘ ਭਕਨਾ ਦੇ ਸ਼ਬਦਾਂ ਵਿੱਚ ਉਹ ਨਾ ਸਿੱਖ ਸਨ ਤੇ ਨਾ ਹੀ ਪੰਜਾਬੀ, ਦੇਸ਼ ਭਗਤੀ ਹੀ ਉਹਨਾਂ ਦਾ ਧਰਮ ਸੀ। ਗਦਰ ਪਾਰਟੀ ਦਾ ਅੰਤਮ ਟੀਚਾ ਭਾਰਤੀ ਫੌਜ ਦੇ ਅੰਦਰ ਬਗਾਵਤ ਭੜਕਾ ਕੇ ਹਥਿਆਰਬੰਦ ਕ੍ਰਾਂਤੀ ਰਾਹੀਂ ਭਾਰਤ ਵਿੱਚ ਬ੍ਰਿਟਿਸ਼ ਬਸਤੀਵਾਦ ਸ਼ਾਸਨ ਨੂੰ ਉਖਾੜ ਸੁੱਟਣਾ ਸੀ। ਭਾਰਤ ਲਈ ਰਾਜਦਾਰੀ ਯਾਨੀ ਪ੍ਰਭੂਤਾ ਦਰਜੇ ਲਈ ਕਾਂਗਰਸ ਦੀ ਅਗਵਾਈ ਵਾਲੀ ਮੁੱਖ ਧਾਰਾ ਦੀ ਲਹਿਰ ਨੂੰ ਉਹ ਮਾਮੂਲੀ ਅਤੇ ਇਸ ਦੇ ਸੰਵਿਧਾਨਕ ਤਰੀਕਿਆਂ ਨੂੰ ਨਰਮ ਮੰਨਦੇ ਸਨ। ਬਗਾਵਤ ਨੂੰ ਪੰਜਾਬ ਵਿੱਚੋਂ ਸ਼ੁਰੂ ਕਰਕੇ ਬੰਗਾਲ ਅਤੇ ਬਾਕੀ ਭਾਰਤ ਵਿੱਚ ਫੈਲਾਉਣ ਦੀ ਯੋਜਨਾ ਸੀ। ਗਦਰ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਅਮਰੀਕਾ ਤੇ ਕੈਨੇਡਾ ਦੇ ਲਗਭਗ 3000 ਭਾਰਤੀ ਵਸਨੀਕ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਸਨ, ਆਪਣੀ ਜ਼ਮੀਨ, ਜਾਇਦਾਦਾਂ, ਕਾਰੋਬਾਰ ਤੇ ਘਰ ਵੇਚ ਕੇ ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਹਿੱਸਾ ਲੈਣ ਲਈ ਪੰਜਾਬ ਵਾਪਸ ਚਲੇ ਗਏ। ਸੋਹਣ ਸਿੰਘ ਭਕਨਾ 1870 ਤੋਂ 1968 ਪਹਿਲੇ ਵਿਸ਼ਵ ਯੁੱਧ ਦੇ ਸ਼ੁਰੂ ਹੁੰਦਿਆਂ ਹੀ ਬਗਾਵਤ ਨੂੰ ਸੰਗਠਿਤ ਕਰਨ ਅਤੇ ਨਿਰਦੇਸ਼ਿਤ ਕਰਨ ਲਈ ਭਾਰਤ ਚਲੇ ਗਏ। ਬ੍ਰਿਟਿਸ਼ ਖੁਫੀਆ ਤੰਤਰ ਕ੍ਰਾਂਤੀਕਾਰੀ ਸਾਜ਼ਿਸ਼ ਅਤੇ ਇਸ ਦੇ ਆਗੂਆਂ ਦੀਆਂ ਹਰਕਤਾਂ ਉੱਤੇ ਨੇੜਿਓਂ ਨਜ਼ਰ ਰੱਖ ਰਿਹਾ ਸੀ। 1915 ਵਿੱਚ ਯੋਜਨਾਬੱਧ ਬਗਾਵਤ ਨਾਕਾਮ ਰਹੀ ਅਤੇ ਕਈ ਕ੍ਰਾਂਤੀਕਾਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਅਦ ਵਿੱਚ ਉਹਨਾਂ ਉੱਤੇ ਮੁਕੱਦਮਾ ਚਲਾਇਆ ਗਿਆ। ਲਾਹੌਰ ਵਿਖੇ ਡਿਫੈਂਸ ਆਫ ਇੰਡੀਆ ਐਕਟ 1915 ਦੇ ਤਹਿਤ ਵਿਸ਼ੇਸ਼ ਟ੍ਰਿਬਿਊਨਲ ਦਾ ਗਠਨ ਕੀਤਾ ਗਿਆ ਤੇ ਕੁੱਲ 291 ਕ੍ਰਾਂਤੀਕਾਰੀਆਂ ਉੱਤੇ ਮੁਕੱਦਮਾ ਚਲਾਇਆ ਗਿਆ।
ਇਹਨਾਂ ਵਿੱਚੋਂ 42 ਯਾਨੀ ਸੋਹਣ ਸਿੰਘ ਭਕਨਾ ਤੇ ਕਰਤਾਰ ਸਿੰਘ ਸਰਾਭਾ ਸਮੇਤ ਨੂੰ ਮੌਤ ਦੀ ਸਜ਼ਾ, 114 ਨੂੰ ਉਮਰ ਕੈਦ ਅਤੇ 93 ਨੂੰ ਹੋਰ ਵੱਖ-ਵੱਖ ਸਜ਼ਾਵਾਂ ਦਿੱਤੀਆਂ ਗਈਆਂ। ਇਹਨਾਂ ਵਿੱਚੋਂ ਕਈਆਂ ਯਾਨੀ ਭਕਨਾ ਸਮੇਤ, ਜਿਨ੍ਹਾਂ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਤੇ ਬਾਅਦ ਵਿੱਚ 16 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਰਿਹਾਅ ਕਰ ਦਿੱਤਾ ਗਿਆ ਸੀ, ਨੂੰ ਅੰਡੇਮਾਨ ਦੀ ਸੈਲੂਲਰ ਜੇਲ੍ਹ ਵਿੱਚ ਭੇਜਿਆ ਗਿਆ। ਇਸ ਮੁਕੱਦਮੇ ਵਿੱਚ 42 ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ ਸੀ। ਮਈ 1917 ਵਿੱਚ ਗਦਰ ਪਾਰਟੀ ਦੇ 8 ਮੈਂਬਰਾਂ ਨੂੰ ਫੈਡਰਲ ਗ੍ਰੈਂਡ ਜਿਊਰੀ ਯਾਨੀ ਵਿਸ਼ੇਸ਼ ਸਭਾ ਨੇ ਇੰਗਲੈਂਡ ਦੇ ਖਿਲਾਫ ਇੱਕ ਫੌਜੀ ਬਗਾਵਤ ਕਰਨ ਦੀ ਸਾਜ਼ਿਸ਼ ਵਿੱਚ ਦੋਸ਼ੀ ਠਹਿਰਾਇਆ ਸੀ। ਉਹਨਾਂ ਦਾ ਮੁਕੱਦਮਾ ਸਾਨ ਫਰਾਂਸਿਸਕੋ ਦੀ ਜ਼ਿਲ੍ਹਾ ਅਦਾਲਤ ਵਿੱਚ ਸ਼ੁਰੂ ਹੋਇਆ ਤੇ 20 ਨਵੰਬਰ 1917 ਤੋਂ ਲੈ ਕੇ 24 ਅਪ੍ਰੈਲ 1918 ਤੱਕ ਚੱਲਿਆ। ਬ੍ਰਿਟਿਸ਼ ਅਧਿਕਾਰੀਆਂ ਨੂੰ ਉਮੀਦ ਸੀ ਕਿ ਇਸ ਮੁਕੱਦਮੇ ਵਿੱਚ ਦੋਸ਼ੀ ਠਹਿਰਾਏ ਜਾਣ ਦੇ ਨਤੀਜੇ ਵਜੋਂ ਇਹਨਾਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਕੇ ਭਾਰਤ ਭੇਜ ਦਿੱਤਾ ਜਾਵੇਗਾ, ਪਰ ਉਥੋਂ ਦੇ ਸਥਾਨਕ ਲੋਕਾਂ ਦੇ ਭਾਰੀ ਸਮਰਥਨ ਨੇ ਅਮਰੀਕੀ ਨਿਆਂ ਵਿਭਾਗ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ। ਬ੍ਰਿਟਿਸ਼ ਸ਼ਾਸਨ ਦੇ ਵਿਰੁੱਧ ਅੰਦੋਲਨ ਵਿੱਚ ਕੈਨੇਡਾ, ਅਮਰੀਕਾ ਤੋਂ ਵਾਪਸ ਆਏ ਹਜ਼ਾਰਾਂ ਸਿੱਖਾਂ ਦੀ ਭਾਗੀਦਾਰੀ ਨੇ ਪੰਜਾਬ, ਇਸ ਦੇ ਇਤਿਹਾਸ, ਸਮਾਜ ਅਤੇ ਰਾਜਨੀਤਿਕ ਵਿਕਾਸ ਵਿੱਚ ਇੱਕ ਵਿਆਪਕ ਛਾਪ ਛੱਡੀ। ਹਾਲਾਂਕਿ ਭਾਰਤ ਦੀ ਰਾਸ਼ਟਰਵਾਦੀ ਲਹਿਰ ਵਿੱਚ ਇੱਕ ਕਹਾਣੀ ਹੋਣ ਦੇ ਨਾਤੇ ਗਦਰ ਲਹਿਰ ਹਾਲੇ ਵੀ ਮਹਿਜ਼ ਇੱਕ ਪੱਗ ਟਿੱਪਣੀ ਯਾਨੀ ਫੁੱਟਨੋਟ ਬਣੀ ਹੋਈ ਹੈ। ਇਸ ਦੇ ਨਾਲ ਹੀ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਉਦੇਸ਼ ਤੋਂ ਅੱਗੇ ਵਧਦੇ ਹੋਏ ਉਹਨਾਂ ਯਾਨੀ ਗਦਰੀਆਂ ਨੇ ਭਾਰਤ ਵਿੱਚ ਇੱਕ ਨਵੀਂ ਸਮਾਜਿਕ ਅਤੇ ਰਾਜਨੀਤਿਕ ਵਿਵਸਥਾ ਬਣਾਉਣ ਦਾ ਸੁਪਨਾ ਦੇਖਿਆ, ਯਾਨੀ ਨਵਾਂ ਰੂਪ ਰਚਨਾ ਹਿੰਦ ਦੇ ਸਮਾਜ ਦਾ, ਧਰਮ ਨਿਰਪੱਖ, ਜਮਹੂਰੀ ਅਤੇ ਸਮਾਨਤਾਵਾਦੀ। ਦੇਸ਼ ਭਗਤੀ ਦੀ ਉਹਨਾਂ ਦੀ ਕਲਪਨਾ ਰਾਸ਼ਟਰਵਾਦ ਦੇ ਪ੍ਰਚਲਿਤ ਬਿਰਤਾਂਤ ਤੋਂ ਵੱਖਰੀ ਸੀ। 1914 ਵਿੱਚ ਸਿੰਗਾਪੁਰ ਦੇ ਇੱਕ ਸਿੱਖ ਕਾਰੋਬਾਰੀ ਗੁਰਦਿੱਤ ਸਿੰਘ ਨੇ ਪਟੇ ਯਾਨੀ ਠੇਕਾ ਦੇ ਆਧਾਰ ਤੇ ਇੱਕ ਜਾਪਾਨੀ ਜਹਾਜ਼ ਕਾਮਾਗਾਟਾ ਮਾਰੂ ਨੂੰ ਪਹਿਲਾਂ ਸਿੱਖ ਜਹਾਜ਼ੀ ਕਾਰੋਬਾਰੀ ਬਣਨ ਦੇ ਇਰਾਦੇ ਨਾਲ ਕਿਰਾਏ ਤੇ ਲਿਆ। ਅਜਿਹਾ ਕਾਰੋਬਾਰੀ ਜਿਸ ਦੀ ਉਸਨੇ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਵਜੋਂ ਕਲਪਨਾ ਕੀਤੀ ਸੀ। ਇਹ ਅੰਸ਼ਕ ਤੌਰ ਤੇ ਇੱਕ ਕਾਰੋਬਾਰੀ ਉੱਦਮ ਸੀ ਜਿਸ ਦਾ ਮਕਸਦ ਕੁਝ ਹੱਦ ਤੱਕ 340 ਸਿੱਖਾਂ, 24 ਮੁਸਲਮਾਨਾਂ ਤੇ 12 ਹਿੰਦੂਆਂ ਦੀ ਕੈਨੇਡਾ ਵਿੱਚ ਪ੍ਰਵਾਸ ਕਰਨ ਵਿੱਚ ਮਦਦ ਕਰਨ ਲਈ ਸੀ ਅਤੇ ਕੈਨੇਡੀਅਨ ਅਲੈਦਗੀ ਕਾਨੂੰਨਾਂ ਦੀ ਸੀਮਾਵਾਂ ਪਰਖਣ ਦਾ ਮਿਸ਼ਨ ਸੀ, ਜਿਨ੍ਹਾਂ ਕਾਨੂੰਨਾਂ ਨਾਲ ਕੈਨੇਡਾ ਵਿੱਚ ਦੱਖਣੀ ਏਸ਼ੀਆਈ ਲੋਕਾਂ ਦੇ ਪ੍ਰਵਾਸ ਉੱਤੇ ਰੋਕ ਲਗਾ ਦਿੱਤੀ ਗਈ ਸੀ। ਟਿਕਟਾਂ ਦੀ ਕੀਮਤ ਉੱਚੇ ਪੱਧਰ $100 ਦੀ ਸੀ, ਪਰ ਜੋ ਪਹਿਲਾਂ ਭੁਗਤਾਨ ਨਹੀਂ ਕਰ ਸਕਦੇ ਸਨ ਉਹਨਾਂ ਨੂੰ ਵੀ ਇਸ ਵਾਅਦੇ ਨਾਲ ਜਹਾਜ਼ ਤੇ ਚੜ੍ਹਾ ਲਿਆ ਗਿਆ ਸੀ ਕਿ ਵੈਂਕੂਵਰ ਪਹੁੰਚਣ ਉਪਰੰਤ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦਾ ਭੁਗਤਾਨ ਕਰਨਗੇ। ਇਸ ਜਹਾਜ਼ ਦਾ ਨਾਮ ਬਦਲ ਕੇ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਅਤੇ ਇਸ ਉੱਤੇ ਸ੍ਰੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਦਾ ਝੰਡਾ ਲਹਿਰਾਇਆ ਗਿਆ। ਜਦੋਂ ਇਹ ਜਹਾਜ਼ 21 ਮਈ 1914 ਨੂੰ ਵੈਂਕੂਵਰ ਬੰਦਰਗਾਹ ਤੇ ਪਹੁੰਚਿਆ ਤਾਂ ਵਧੀਆ ਕੱਪੜੇ ਪਹਿਨੇ ਹੋਏ ਸਾਰੇ ਯਾਤਰੀ ਉੱਥੇ ਉਤਰਨ ਦੀ ਉਡੀਕ ਕਰਨ ਲੱਗੇ, ਪਰ ਬ੍ਰਿਟਿਸ਼ ਕੋਲੰਬੀਆ ਦੇ ਰੂੜੀਵਾਦੀ ਪ੍ਰੀਮੀਅਰ ਯਾਨੀ ਆਗੂ ਰਿਚਰਡ ਮੈਕਬਰਾਈਡ ਨੇ ਇੱਕ ਸਪਸ਼ਟ ਬਿਆਨ ਜਾਰੀ ਕੀਤਾ ਕਿ ਉਹਨਾਂ ਨੂੰ ਇੱਥੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। 7 ਜੁਲਾਈ ਨੂੰ ਕੈਨੇਡਾ ਦੀ ਸੁਪਰੀਮ ਕੋਰਟ ਦੀ ਪੂਰੀ ਬੈਂਚ ਨੇ ਸਰਬਸੰਮਤੀ ਨਾਲ ਫੈਸਲਾ ਸੁਣਾਇਆ ਕਿ ਉਸ ਕੋਲ ਇਮੀਗ੍ਰੇਸ਼ਨ ਅਤੇ ਬਸਤੀਕਰਨ ਵਿਭਾਗ ਦੇ ਫੈਸਲਿਆਂ ਵਿੱਚ ਦਖਲ ਦੇਣ ਦੀ ਕੋਈ ਤਾਕਤ ਨਹੀਂ ਸੀ। ਇਸ ਤੋਂ ਬਾਅਦ ਕੈਨੇਡਾ ਸਰਕਾਰ ਨੇ ਆਦੇਸ਼ ਦਿੱਤਾ ਕਿ ਬੰਦਰਗਾਹ, ਟੱਗ ਕਿਸ਼ਤੀ, ਸੀ ਲਾਈਨ ਦੀ ਸਹਾਇਤਾ ਨਾਲ ਇਸ ਜਹਾਜ਼ ਨੂੰ ਵਾਪਸ ਆਪਣੇ ਦੇਸ਼ ਦੀ ਯਾਤਰਾ ਵੱਲ ਧੱਕ ਦਿੱਤਾ ਜਾਵੇ। ਕਾਮਾਗਾਟਾ ਮਾਰੂ 26 ਸਤੰਬਰ ਨੂੰ ਕਲਕੱਤਾ ਪਹੁੰਚਿਆ, ਪਰ ਇੱਥੋਂ ਉਸ ਨੂੰ ਬਜਬਜ ਵੱਲ ਮੋੜ ਦਿੱਤਾ ਗਿਆ। ਯਾਨੀ ਬਜਬਜ ਕਲਕੱਤਾ ਤੋਂ 27 ਕਿਲੋਮੀਟਰ ਦੂਰ ਸੀ, ਜਿੱਥੇ ਅੰਗਰੇਜ਼ਾਂ ਦਾ ਇਰਾਦਾ ਯਾਤਰੀਆਂ ਨੂੰ ਪੰਜਾਬ ਜਾਣ ਵਾਲੀ ਗੱਡੀ ਵਿੱਚ ਵਾਪਸ ਭੇਜ ਦੇਣ ਦਾ ਸੀ। ਯਾਤਰੀਆਂ ਨੇ ਕਲਕੱਤਾ ਵਿੱਚ ਮੁਜ਼ਾਹਰੇ ਕੀਤੇ, ਪਰ ਉਹਨਾਂ ਨੂੰ ਬਜਬਜ ਵਾਪਸ ਆਉਣ ਅਤੇ ਦੁਬਾਰਾ ਜਹਾਜ਼ ਵਿੱਚ ਚੜ੍ਹਨ ਲਈ ਮਜਬੂਰ ਕਰ ਦਿੱਤਾ ਗਿਆ। ਜਦੋਂ ਯਾਤਰੀਆਂ ਨੇ ਵਿਰੋਧ ਕੀਤਾ, ਕੋਈ ਨੇ ਦੁਬਾਰਾ ਚੜ੍ਹਨ ਤੋਂ ਇਨਕਾਰ ਕਰ ਦਿੱਤਾ, ਤਾਂ ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ 20 ਲੋਕਾਂ ਦੀ ਮੌਤ ਹੋ ਗਈ ਤੇ 9 ਜ਼ਖਮੀ ਹੋ ਗਏ। ਗੁਰਦਿੱਤ ਸਿੰਘ ਕਿਸੇ ਤਰ੍ਹਾਂ ਭੱਜਣ ਵਿੱਚ ਕਾਮਯਾਬ ਹੋ ਗਿਆ ਅਤੇ 1922 ਤੱਕ ਲੁਕਿਆ ਰਿਹਾ। ਮਹਾਤਮਾ ਗਾਂਧੀ ਨੇ ਉਸ ਨੂੰ ਇੱਕ ਸੱਚੇ ਦੇਸ਼ ਭਗਤ ਵਜੋਂ ਸਾਹਮਣੇ ਆਉਣ ਲਈ ਪ੍ਰੇਰਿਤ ਕੀਤਾ। ਉਸ ਨੇ ਇੰਝ ਹੀ ਕੀਤਾ, ਜਿਸ ਦੇ ਨਤੀਜੇ ਵਜੋਂ ਉਸ ਨੂੰ 5 ਸਾਲ ਦੀ ਕੈਦ ਹੋ ਗਈ। ਕਾਮਾਗਾਟਾ ਮਾਰੂ ਯਾਤਰੀਆਂ ਦੀ ਪੰਜਾਬ ਵਿੱਚ ਵਾਪਸੀ ਬ੍ਰਿਟਿਸ਼ ਸਾਮਰਾਜ ਪ੍ਰਤੀ ਵਫਾਦਾਰੀ ਲਈ ਜਾਣੀ ਜਾਂਦੀ ਰਵਾਇਤੀ ਸਿੱਖ ਲੀਡਰਸ਼ਿਪ ਲਈ ਚਿੰਤਾ ਦਾ ਸਬੱਬ ਬਣ ਗਈ। ਇਸ ਵਫਾਦਾਰੀ ਦਾ ਬਚਾਅ ਕਰਨਾ ਲਗਾਤਾਰ ਮੁਸ਼ਕਲ ਹੋ ਰਿਹਾ ਸੀ। ਬ੍ਰਿਟਿਸ਼ ਪ੍ਰਸ਼ਾਸਨ ਵਿਦੇਸ਼ਾਂ ਵਿੱਚ ਸਿੱਖ ਹਿੱਤਾਂ ਦਾ ਜ਼ਾਮਨ ਯਾਨੀ ਜ਼ਿੰਮੇਵਾਰ ਨਹੀਂ ਹੋ ਸਕਦਾ ਸੀ। 18 ਮਈ 2016 ਨੂੰ ਆਟਵਾ ਵਿੱਚ ਹਾਊਸ ਆਫ ਕਾਮਨਜ਼ ਨੂੰ ਸੰਬੋਧਨ ਕਰਦਿਆਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਾਮਾਗਾਟਾ ਮਾਰੂ ਘਟਨਾ ਲਈ ਰਸਮੀ ਤੌਰ ਤੇ ਮਾਫੀ ਮੰਗਦਿਆਂ ਕਿਹਾ ਸੀ, ਬਿਨਾਂ ਕਿਸੇ ਸ਼ੱਕ ਕੈਨੇਡਾ ਦੀ ਸਰਕਾਰ ਉਹਨਾਂ ਕਾਨੂੰਨਾਂ ਲਈ ਜ਼ਿੰਮੇਵਾਰ ਸੀ ਜਿਨ੍ਹਾਂ ਨੇ ਇਹਨਾਂ ਯਾਤਰੀਆਂ ਨੂੰ ਸ਼ਾਂਤੀਪੂਰਵਕ ਅਤੇ ਸੁਰੱਖਿਅਤ ਢੰਗ ਨਾਲ ਪ੍ਰਵਾਸ ਕਰਨ ਤੋਂ ਰੋਕਿਆ। ਇਸ ਦੇ ਲਈ ਤੇ ਉਸ ਤੋਂ ਬਾਅਦ ਦੇ ਹਰ ਅਫਸੋਸਜਨਕ ਨਤੀਜੇ ਲਈ ਸਭ ਤੋਂ ਪਹਿਲਾਂ ਅਸੀਂ ਇਸ ਘਟਨਾ ਦੇ ਪੀੜਤਾਂ ਤੋਂ ਮਾਫੀ ਮੰਗਦੇ ਹਾਂ। ਕੋਈ ਵੀ ਸ਼ਬਦ ਉਹਨਾਂ ਦੁਆਰਾ ਸਹਿਣ ਕੀਤੇ ਗਏ ਦਰਦ ਅਤੇ ਦੁੱਖ ਨੂੰ ਮਿਟਾ ਨਹੀਂ ਸਕਦਾ। ਅਫਸੋਸ ਦੀ ਗੱਲ ਹੈ ਕਿ ਸਮੇਂ ਦੇ ਬੀਤਣ ਦਾ ਅਰਥ ਇਹ ਵੀ ਹੈ ਕਿ ਅੱਜ ਸਾਡੀ ਮਾਫੀ ਸੁਣਨ ਲਈ ਉਹਨਾਂ ਵਿੱਚੋਂ ਕੋਈ ਵੀ ਜਿਉਂਦਾ ਨਹੀਂ ਹੈ। ਫਿਰ ਵੀ ਅਸੀਂ ਪੂਰੀ ਸੁਹਿਰਦਤਾ ਨਾਲ ਮਾਫੀ ਪੇਸ਼ ਕਰਦੇ ਹਾਂ ਤੁਹਾਡੀ ਦੁਰਦਸ਼ਾ ਪ੍ਰਤੀ ਸਾਡੀ ਉਦਾਸੀਨਤਾ ਲਈ, ਜੋ ਕੁਝ ਤੁਹਾਨੂੰ ਝੱਲਣਾ ਪਿਆ ਉਸ ਨੂੰ ਪਛਾਣਨ ਵਿੱਚ ਸਾਡੀ ਨਾਕਾਮੀ ਲਈ, ਉਹਨਾਂ ਕਾਨੂੰਨਾਂ ਲਈ ਜਿਨ੍ਹਾਂ ਨੇ ਤੁਹਾਡੇ ਨਾਲ ਇੰਨੀ ਮੂੜ੍ਹਤਾ ਨਾਲ ਭੇਦਭਾਵ ਕੀਤਾ ਅਤੇ ਜਲਦੀ ਮਾਫੀ ਨਾ ਮੰਗਣ ਲਈ, ਇਹਨਾਂ ਸਾਰੀਆਂ ਚੀਜ਼ਾਂ ਲਈ ਸਾਨੂੰ ਸੱਚਮੁੱਚ ਅਫਸੋਸ ਹੈ। ਟਰੂਡੋ ਨੇ ਯਾਤਰੀਆਂ ਦੇ ਰਿਸ਼ਤੇਦਾਰਾਂ ਤੇ ਵੰਸ਼ਜਾਂ ਤੋਂ ਵੀ ਸਿੱਧੇ ਤੌਰ ਤੇ ਮਾਫੀ ਮੰਗੀ। ਟਰੂਡੋ ਨੇ ਦੇਖਿਆ ਕਿ ਇਹਨਾਂ ਰਿਸ਼ਤੇਦਾਰਾਂ ਤੇ ਵੰਸ਼ਜਾਂ ਵਿੱਚੋਂ ਕੁਝ ਲੋਕ ਇਸ ਮਾਫੀ ਪ੍ਰਕਿਰਿਆ ਨੂੰ ਸੁਣਨ ਲਈ ਹਾਊਸ ਆਫ ਕਾਮਨਸ ਦੀ ਦਰਸ਼ਕ ਗੈਲਰੀ ਵਿੱਚ ਮੌਜੂਦ ਸਨ। ਅਸੀਂ ਕਦੇ ਨਹੀਂ ਜਾਣ ਸਕਦੇ ਕਿ ਜੇਕਰ ਤੁਹਾਡੇ ਰਿਸ਼ਤੇਦਾਰਾਂ ਦਾ ਕੈਨੇਡਾ ਵਿੱਚ ਸਵਾਗਤ ਕੀਤਾ ਜਾਂਦਾ ਤਾਂ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ, ਕਿਸ ਰੂਪ ਵਿੱਚ ਤੁਹਾਡੀ ਜ਼ਿੰਦਗੀ ਵੱਖਰੀ ਹੁੰਦੀ, ਕਿਸ ਰੂਪ ਵਿੱਚ ਕੈਨੇਡਾ ਨੂੰ ਸੰਪੰਨ ਕੀਤਾ ਜਾਂਦਾ। ਉਹ ਸੰਭਾਵਨਾਵਾਂ ਇਤਿਹਾਸ ਤੋਂ ਗੁਆਚ ਗਈਆਂ ਹਨ। ਇਸ ਦੇ ਲਈ ਤੇ ਤੁਹਾਡੇ ਲਈ ਅਸੀਂ ਮਾਫੀ ਮੰਗਦੇ ਹਾਂ। ਉਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਆਪਣੇ ਆਪ ਨੂੰ ਸਕਾਰਾਤਮਕ ਵਿਹਾਰ ਲਈ ਗਲਤੀਆਂ ਤੋਂ ਸਿੱਖਣ ਲਈ ਵਚਨਬੱਧ ਹੋਣਾ ਚਾਹੀਦਾ ਹੈ ਅਤੇ ਇਹ ਵੀ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਅਤੀਤ ਦੀਆਂ ਗਲਤੀਆਂ ਨੂੰ ਫਿਰ ਕਦੇ ਦੁਹਰਾਇਆ ਨਾ ਜਾਵੇ। ਵਿਰੋਧੀ ਧਿਰ ਦੇ ਅੰਤਰਿਮ ਕੰਜ਼ਰਵੇਟਿਵ ਨੇਤਾ ਰੋਨਾ ਐਮਬਰੋਸ ਅਤੇ NDP ਨੇਤਾ ਟੌਮ ਮੁਲਕੀਅਰ ਨੇ ਟਰੂਡੋ ਦੀ ਮਾਫੀ ਦਾ ਸਮਰਥਨ ਕੀਤਾ ਤੇ ਕ੍ਰਮਵਾਰ ਆਪਣੀਆਂ ਆਪਣੀਆਂ ਪਾਰਟੀਆਂ ਵੱਲੋਂ ਵੀ ਮਾਫੀ ਮੰਗੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।